ਲੁਕਸਾਨ ਵੀਰੋਸਾ 3 ਕਾਲ ਫਾਰਮਿੰਗ ਵਿਦਵੰਤ ਜੀ ਤੁਹਾਡਾ ਸਵਾਗਤ ਹੈ ਬਾਈ ਅੱਜ ਦੀ ਜਿਹੜੀ ਵੀਡੀਓ ਲੱਗੀ ਹੈ ਹੁਣ ਇਹ ਬਾਈ ਅਸੀਂ ਤੁਹਾਨੂੰ ਦਿਖਾਵਾਂਗੇ ਕਿਵੇਂ ਫੈਰੋ ਦੀ ਹੜਾਈ ਪਾਣੀ ਹੈ ਤੇ ਕਿਵੇਂ ਆਪਣੇ ਕੋਨੇ ਤੋਂ ਖੇਤ ਉੱਚਾ ਨੀਚਾ ਹੋਣ ਤੋਂ ਤੁਸੀਂ ਕਿੰਨੇ ਗੇੜੇ ਦੇਣੇ ਆ ਕੀ ਕੁਝ ਕਰਨਾ ਤੁਹਾਨੂੰ ਦਿਖਾਉਨੇ ਆ ਕੀ ਕੁਝ ਕਰਨਾ ਡੋਲ ਤੋਂ ਤਿੰਨ ਗੇੜੇ ਛੱਡ ਕੇ ਆਪਣਾ ਵੀ ਹੜਾਈ ਦਾ ਆਪਾਂ ਪਹਿਲਾ ਜਿਹੜਾ ਪਾਣਾ ਹੈ ਇਰੋ ਦੇ ਸਾਬ ਨਾਲ ਤਿੰਨ ਜਿਹੜੇ ਛੱਡ ਕੇ ਔਰ ਫਿਰ ਦਿਖਾਉਣੀ ਤੇ ਲੋਬ ਦੀ ਸਾਰੀ ਵੀਡੀਓ ਜਿਹੜਾ ਜਿਹੜਾ ਦੇਣਾ ਇਹ ਸਾਹਮਣੇ ਜਿਵੇਂ ਦੋ ਲਾ ਗਈ ਵੀ ਤੋ ਇਸ ਆਮ ਨਾਲ ਦੇਣਾ ਵੀ ਅਸੀਂ ਤਿੰਨ ਗੇੜੇ ਜਿਹੜੇ ਉਧਰੋਂ ਲਿਆਣੇ ਆ ਉਹ ਬਾਰੀ-ਬਾਰੀ ਸਰ ਉਹਦੇ ਇੱਕ ਗੇੜੇ ਤੇ ਉੱਪਰੋਂ ਲੰਘਣ ਫੇਰ ਆਪਣਾ ਭਾਈ ਜਿਹੜਾ ਲਾਗਾ ਤੋਂ ਖੇਤ ਡੂੰਗਾ ਹੋ ਜਾਂਦਾ ਜਿੱਥੇ ਹੈਰੋ ਵਾਰ-ਵਾਰ ਫਿਰਦੀ ਹੈ ਆਪਣਾ ਖੇਤ ਡੂੰਗਾ ਨਹੀਂ ਹੋਣਾ ਉਹ ਇਧਰ ਵੀ ਅਸੀਂ ਜਦੋਂ ਟਰੈਕਟਰ ਮੋੜਨਾ ਤਾਂ ਪੁਰਾ ਅੰਦਾਜ਼ਾ ਲਾ ਲਿਆ ਤਿੰਨ ਗਜੜੇ ਦੀ ਥਾਂ ਛੱਡਣੀ ਆ ਵਿਚਾਰੇ ਪਾ ਮੈਂ ਆਪਣਾ ਟਰੈਕਟਰ ਹਲਕਾ ਜਿਹਾ ਹੌਲਾ ਕਰਕੇ ਸਪੀਡ ਘੱਟ ਕਰਕੇ ਸਵੇਰ ਮੋੜ ਤੋਂ ਆ ਦੇਖੋ ਭਾਈ ਜਿਹੜਾ ਆਪਾਂ ਹੋਏ ਜਿਹੜਾ ਦੇਣਾ ਇਹ ਅਸੀਂ ਦੋ ਤਿੰਨ ਗੇੜੇ ਢੋਲ ਤੋਂ ਦੂਰ ਦੇਣਾ ਢੋਲ ਦੇ ਲਾਗੇ ਲਗਾ ਕੇ ਨਹੀਂ ਟਰੈਕਟਰ ਮੋੜਨਾ ਆ ਚੈੱਕ ਕਰੋ ਪਿੱਛੇ ਪੂਰੇਗੀ ਭਾਈ ਜਗਾ ਹੁਣ ਆਪਣਾ ਜਿਹੜਾ ਹੈਰੋ बार-बार ਮੋੜਦੀ ਹੈ ਉਹਨੇ ਖੇਤ ਉੱਚਾ ਨਹੀਂ ਮੈ ਨਹੀਂ ਕਰਨਾ ਔਰ ਆ ਦੇਖੋ ਇੱਧਰ ਵੀ ਭਾਈ ਪੂਰਾ ਇੱਕ ਗੇੜੇ ਦੀ ਜਗਾ ਰਹਿ ਗਈ ਔਰ ਦੇਖਿਓ ਉੱਧਰਲੇ ਪਾਸੇ ਪੂਰੇ ਇੱਕ ਗੇੜੇ ਦੀ ਜਗਾ ਬਚੀ ਹੋਈ ਹੈ ਢੋਲ ਦੇ ਲਾਗੇ ਇੱਕ ਤੋਂ ਕੰਮ ਹੋਰ ਕਰਨ ਹੋਵੇ ਤੁਹਾਨੂੰ ਦਿਖਾਉਨੇ ਆ ਕੀ ਕਰਨਾ ਹੈ ਆ ਦੇਖੋ ਬਾਈ ਹੁਣ ਪਹਿਲਾਂ ਗੇੜਾ ਲੰਗਿਆ ਹੋਇਆ ਹੈ ਰੋਂ ਦਾ ਤੇ ਹੁਣ ਇਹਦੇ ਉੱਪਰੋਂ ਗੇੜਾ ਆ ਗਿਆ ਔਰ ਹੁਣ ਜਿਹੜਾ ਅਸੀਂ ਹੜਾਈ ਤੋਂ ਅੱਗੇ ਪਾਣੀ ਆ ਕਿਉਂਕਿ ਉੱਤਰ ਡੋਲ ਦੇ ਪਾਸੇ ਦੇਖ ਸਕਦੇ ਤੁਸੀਂ ਇੱਕ ਜਿਹੜਾ ਰਹਿ ਗਿਆ ਇਹ ਵਿਚਾਲੇ ਹੁਣ ਪਈਆ ਤਿੰਨ ਗੇੜਿਆਂ ਦੀ ਜਗ੍ਹਾ ਤੇ ਔਰੇ ਹੁਣ ਇਥੋਂ ਅੱਗੇ ਪਾ ਲੈਣਾ ਆਪਾਂ ਪੂਰੇ ਵੀ ਤਿੰਨ ਗੇੜਿਆਂ ਦੀ ਜਗ੍ਹਾ ਛੱਡ ਕੇ ਆਪਣਾ ਹੜਾਈ ਪਾ ਲੈਣੀ ਆ ਅੰਦਾਜ਼ੇ ਨਾਲ ਖੇਤ ਭਾਈ ਇਹ ਅਸੀਂ ਉੱਤਰ ਨੂੰ ਲੰਬਾ ਬਾੜਾ ਸੀਗਾ ਪਰ ਤੁਹਾਨੂੰ ਵੀਡੀਓ ਬਣਾਉਣ ਦੇ ਚੱਕਰ 'ਚ ਤੁਹਾਨੂੰ ਦਿਖਾਣਾ ਸੀਗਾ ਤਾਂ ਕਰਕੇ ਅਸੀਂ ਨੇੜੀ ਹੜਾਈ ਪਾਈ ਆ ਕਿਉਂਕਿ ਅਸੀਂ ਛੱਟ ਟਾਈਮ 'ਚ ਤੁਹਾਨੂੰ ਸੇਕੀ ਸਮਝਾ ਸਕੀ ਆ ਆ ਦੇਖੋ ਬਾਈ ਹੁਣ ਜਿਹੜਾ ਇਹ ਜਿਹੜਾ ਆਣਾ ਹੁਣ ਇਹ ਜਿਹੜਾ ਉੱਥੇ ਲਾਸਟ 'ਚ ਹੋ ਜਾਊਗਾ ਕੋਨੇ 'ਚ ਇਹ ਅਸੀਂ ਡੋਲ ਦੇ ਲਾਗੇ ਲੈ ਲੈਣਾ ਆ ਚੈੱਕ ਕਰੋ ਲੋ ਜੀ ਆ ਗਿਆ ਕੋਨੇ ਦੇ ਉਹ ਢੋਲ ਜਿਹੜਾ ਲੱਗਿਆ ਢੋਲ ਤੇ ਲੱਗੇ ਲੱਗੇ ਪੂਰਾ ਭਾਈ ਹੋ ਸਕਦਾ ਵੀ ਵੀਡੀਓ ਥੋੜੀ ਜਿਹੀ ਲੰਬੀ ਹੋ ਜੇ ਪਰ ਬਹੁਤ ਉਸਾਨ ਵੀਰਾਂ ਨੂੰ ਭਾਈ ਪਤਾ ਨਹੀਂ ਕਿਵੇਂ ਅੜਾਈ ਪਾਈ ਦੀ ਹੈ ਰੋਨੀ ਕੰਡੂਰੇ ਇਹਨਾਂ ਹਰੋ ਕਹਿੰਦੇ ਆ ਪੰਜਾਬ ਦੇ ਨੂੰ ਤਸਵੀਆ ਕਹਿੰਦੇ ਆ ਕਾ ਦੇਖੋ ਬਾਈ ਜਿਹੜਾ ਗੇੜਾ ਛਟਾਇਆ ਸੀਗਾ ਮੈਂ ਲਾਸਟ ਵਾਲਾ ਗੇੜਾ ਆ ਗਿਆ ਆਪਣਾ ਤੇ ਹੁਣ ਦੇਖੋ ਬਾਈ ਸਿਰਫ ਇੱਕੋ ਬਾਾਰ ਹੋ ਰੋ ਖੈਰ ਉਹ ਲੰਗਣੀ ਹੈ ਕਾਮੀਆਂ ਲੈ ਲੋ ਆ ਦੇਖੋ ਆਪਣਾ ਇਹ ਵੀ ਗੇੜਾ ਬਾਈ ਆਪਣਾ ਡੋਲ ਦੇ ਲਾਕੇ ਲਾਕੇ ਆ ਗਿਆ ਹੁਣ ਅਸਲੀ ਜੇਲ ਹੁਣ ਸ਼ੁਰੂ ਹੋਣਾ ਹੈ ਲੋ ਜੀ ਕਹਿ ਗਈ ਆਪਣੀ ਹਰੋਂ ਦੀ ਹੜਾਈ ਕਿ ਇਹ ਤੁਹਾਨੂੰ ਥੋੜਾ ਦੁਕਾਨ ਕਰਕੇ ਸੀਗਾ ਮੈਂ ਤਿੰਨ ਗੇੜਿਆਂ ਦੀ ਹੜਾਈ ਪਾਈ ਐ। ਅਦਰਵਾਈਜ਼ ਮੈਂ ਬਾਈ 2 ਗੇੜਿਆਂ ਦੀ ਹੜਾਈ ਪਾਉਣਾ ਹੁੰਨਾ। 2 ਗੇੜਿਆਂ ਦੀ ਬਾਹ ਛੱਡ ਕੇ। ਦੇਖੋ ਭਾਈ ਉੱਪਰ ਹਲਕੀ ਜਗ੍ਹਾ ਛੱਡਣੀ ਆ ਕਿਉਂਕਿ ਬਾਰ-ਬਾਰ ਇਹਦੇ ਉੱਪਰੋਂ ਗੇੜੇ ਆਣੇ ਆ ਫਿਰ ਸੈਂਟਾਂ ਨੇ ਈ ਡੁੰਗੇ ਨਹੀਂ ਹੋਣਾ। ਨਹੀਂ ਸੈਂਟਾਂ ਆਪਣੀਆਂ ਜਿਹੜੀ ਨੀਮੀ ਹੋ ਜਾਂਦੀਆਂ। ਆ ਦੇਖੋ ਬਾਈ ਹੁਣ ਆਹ ਇਹ ਚੀਜ਼ ਬਣੀ ਹੋਈ ਐ ਇੱਧਰ ਆਏ ਤਾਂ ਇੱਥੇ ਇੱਥੇ ਵੀ ਅਸੀਂ ਟਰੈਕਟਰ ਥੋੜਾ ਉੱਤੋਂ ਮੋੜ ਲੈਣਾ ਦੇਖੋ ਪਹਿਲਾ ਮੋੜ ਲਿਆ ਦੇਖੋ ਡੋਲਦੋ ਕਿੰਨੀ ਪਹਿਲਾਂ ਮੋੜਿਆ ਕਿਉਂ ਅਗਰ ਸਾਈਡ ਤੇ ਜਾਊਗਾ ਢੇੜੇ ਤੇ ਢੇੜਾ ਵੱਜੂਗਾ ਤਾਂ ਹੈਰੋ ਨੇ ਖੇਤ ਡੂਗਾ ਕਰਨਾ ਹੀ ਕਰਨਾ ਆ ਚੈੱਕ ਕਰੋ ਇਹਦੇ ਉੱਪਰ ਆ ਗਿਆ ਹੁਣ ਬਾਈ ਦੇਖੋ ਜੀ ਹੁਣ ਇਹਦੇ ਉੱਪਰ ਆ ਗਿਆ ਜਿਹੜਾ ਇਹ ਔਰ ਹੁਣ ਇੱਧਰ ਰਹਿ ਗਈ ਬਾਈ ਇੱਕੋ ਜਿਹੜੀ ਦੀ ਜਗ੍ਹਾ ਇੱਥੋਂ ਬਾਅਦ ਇੱਕ ਕਿਹੜਾ ਹੋਰ ਵੱਜਣਾ ਹੁਣ ਆ ਗਿਆ ਟਾਈਮ ਅਗਲੀ ਹਲਾਈ ਪਾਉਣ ਦਾ ਜਦੋਂ ਉੱਪਰ ਦੇ ਪਾਸੇ ਇੱਕੋ ਜਿਹੜਾ ਰਹਿ ਜੇ ਫੇਰ ਅਸੀਂ ਅਗਲੀ ਹਲਾਈ ਪਾਣੀਏ ਫੇਰ ਇੱਧਰ ਟ੍ਰੈਕਰ ਚੋਣਾ ਹੈ ਆ ਦੇਖੋ ਭਾਈ ਇੱਧਰ ਵੀ ਅਸੀਂ ਜਗ੍ਹਾ ਛੱਡੀ ਹੋਈ ਐ ਹੁਣ ਅਸੀਂ ਪੂਰੇ ਆ ਕੇ ਅਗਲੀ ਹਲਾਈ ਪਾਉਣੀ ਐ ਔਰ ਉਹ ਵੀ ਦੋਲ ਤੋਂ ਜਗ੍ਹਾ ਛੱਡ ਕੇ ਔਰ ਆ ਹੁਣ ਅਸੀਂ ਪਾਣੀ ਆ ਵੀ ਦੋ ਗੇੜਿਆਂ ਦੀ ਭਾਈ ਹੋ ਸਕਦਾ ਵੀਡੀਓ ਥੋੜੀ ਲੰਬੀ ਹੋ ਜੇ ਪਰ ਬਹੁਤ লাভ ਦੇਕ ਹੋਊਗੀ ਤੁਹਾਡੇ ਵਾਸਤੇ ਹੋ ਸਕਦਾ ਸਾਡੇ ਕਮੀ ਹਲਾਣ ਚ ਕੋਈ ਕਮੀ ਵੀ ਹੋ ਸਕਦੀ ਹੈ ਕਿਸੇ ਵੀਰ ਨੂੰ ਜੇ ਤੋਂ ਵਧੀਆ ਕੋਈ ਤਰੀਕਾ ਪਤਾ ਉਹ ਵੀ ਦੱਸ ਸਕਦਾ ਪਰ ਬਈ ਪਰ ਤੇ ਇਹ ਵੀ ਖੇਤ ਉੱਚਾ ਨਹੀਂ ਮਾ ਨਹੀਂ ਹੋਣਾ ਚਾਹੀਦਾ ਦੇਖੋ ਆ ਜਿਹੜਾ ਅਸੀਂ ਛੱਡਿਆ ਸੀਗਾ ਕਿਹੜਾ ਆ ਆ ਗਿਆ ਜੂਨ ਹੋ ਗਿਆ ਕੰਪਲੀਟ ਕਿਉਂਕਿ ਇੱਧਰਲੇ ਪਾਸੇ ਆਪਣੀਆਂ ਹੜਾਈਆਂ ਮੁੱਕ ਗਈਆਂ ਇਹ ਅਸੀਂ ਡੋਰ ਦੇ ਲਾਗੇ ਲਾਗੇ ਫੇਰਤਾ ਲੋ ਜੀ ਔਰ ਇੱਕ ਚੀਜ਼ ਹੋਰ ਦਿਖਾਉਂਦਾ ਤੁਹਾਨੂੰ ਅਸੀਂ ਕੋਨਿਆਂ ਤੇ ਹੈਰੋ ਹਮੇਸ਼ਾ ਜਗ੍ਹਾ ਛੱਡਦੀ ਹੁੰਦੀ ਹੈ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਦੁਬਾਰਾ ਕੋਈ ਜਗ੍ਹਾ ਨਹੀਂ ਛੱਡੀ ਹੋਈ ਪੂਰਾ ਕਵਰ ਕਰ ਲਿਆ ਕੋਨੇ 간ਨੇ ਕੇਤੇ ਹੈਰੋ ਨੇ ਕੋਮਈਆ ਦਰਵੀ ਉਹਨੇ ਦੇ ਕੋਈ ਜਗ੍ਹਾ ਨਹੀਂ ਬਚੀ ਹੈਗੀ ਬਿਲਕੁਲ ਉਰਾ ਗੇੜਾ ਦੇਖੋ ਬਾਈ ਹੁਣ ਜਾਣਾ ਸਭ ਤੋਂ ਉੱਪਰ ਤੋਂ ਉਹ ਦੇਖੋ ਜੇ ਛੱਤੀ ਹੋਈ ਸੀ ਜਗ੍ਹਾ ਡੋਲਪੁਰ ਇਹ ਆ ਗਿਆ ਬਾਈ ਹੁਣ ਇਹ ਚੀਜ਼ ਕਵਰ ਹੋ ਗਈ ਲਓ ਜੀ ਬਾਈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਆਈ ਹੋਪ ਜਿੰਨੀ ਕੀ ਜਾਣਕਾਰੀ ਮੈਂ ਦਿੱਤੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਚੈਨਲ ਨੂੰ ਕਰਿਓ ਬਸ ਤੋਂ ਬਾਅਦ ਸਬਸਕ੍ਰਾਈਬ ਦਸਤਰੀਕਾ